ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਇਹ ਪਿੰਡ ਸਾਦਿਕ ਦੀ ਪੰਚਾਇਤ, ਇਹ ਮੈਂਬਰ ਸਾਹਿਬਾਨ ਖੜੇ ਆ, ਵਿੱਕੀ ਤੇ ਦੂਸਰਾ ਬਾਈ ਮੇਰਾ ਇੱਕ ਨਾਲ ਮੈਂਬਰ। ਇਹ ਸਕੂਲ ਦੇ ਆ ਪ੍ਰਾਇਮਰੀ ਸਕੂਲ ਹੈ, ਇਹਦੇ ਸਾਹਮਣੇ ਜਿਹੜਾ ਕੂੜਾ ਕਰਕਟ ਸਾਰਾ ਬਾਜ਼ਾਰ ਤੇ ਪਿੰਡ ਵਾਲੇ ਵੀ ਸੁੱਟਦੇ ਸੀ। ਇੱਥੇ ਬਹੁਤ ਹੀ ਜ਼ਿਆਦਾ ਜਿਹੜਾ ਨਰਕ ਜਿਹਾ ਮੁਸ਼ਕ ਮਾਰਦਾ ਸੀਗਾ, ਪਰ ਇਹ ਪਿੰਡ ਦੀ ਪੰਚਾਇਤ ਜਿਹੜਾ ਬਹੁਤ ਵਧੀਆ ਕੰਮ ਕਰ ਰਹੀ ਹੈ, ਸਲਾਹੁਣਯੋਗ ਹੈ। ਜਿੱਥੇ ਸ ਸਲਾਹੁਣਯੋਗ ਕਦਮ ਬਣੂਗਾ ਉੱਥੇ ਸਲਾਹਾਂਗੇ। ਆਹ ਦੇਖ ਸਕਦੇ ਹੋ ਤੁਸੀਂ, ਆਹ ਉੱਥੋਂ ਲੈ ਕੇ ਧੌਰ ਤੱਕ ਵਿਖਾਉਣੇ ਤੁਹਾਨੂੰ, ਉੱਥੋਂ ਲੈ ਕੇ ਜਿਹੜਾ ਇਹ ਬਹੁਤ ਹੀ ਕੂੜਾ ਕਰਕਟ ਤੇ ਹੋਰ ਬੜਾ ਗੰਦ ਪਿਲ ਪਿਆ ਸੀਗਾ, ਸਾਰਾ ਹੀ ਸਾਫ਼ ਕਰਕੇ ਤੇ ਖਤਾਨਾ ਸੁੱਟਤਾ, ਉੱਤੇ ਮਿੱਟੀ ਸਿੱਟੀ ਜਾਊਗੀ, ਸਾਫ਼ ਕੀਤਾ ਜਾਊਗਾ। ਤੇ ਉਸ ਤੋਂ ਬਾਅਦ ਪੰਚਾਇਤ ਨੂੰ ਇਹ ਵੀ ਚਾਹੀਦਾ ਕਿ ਜਿਹੜਾ ਇਹ ਬਾਜ਼ਾਰ ਦਾ ਕੂੜਾ ਕਰਕਟ ਹੈਗਾ, ਇਹਦੇ ਵਾਸਤੇ ਕੋਈ ਜਗ੍ਹਾ ਬਣਾਈ ਜਾਵੇ। ਜਗ੍ਹਾ ਪੰਚਾਇਤ ਦੀ ਹੋਵੇ ਚਾਹੇ ਕਿਸੇ ਦੀ ਕੋਈ ਵੀ ਹੋਵੇ, ਬਣਾਈ ਜਾਵੇ ਤੇ ਉੱਥੇ ਕੂੜਾ ਕਰਕਟ ਜਿਹੜਾ ਸਿੱਟਿਆ ਜਾਵੇ ਸਾਰਾ। ਆਹ ਤੁਸੀਂ ਦੇਖ ਸਕਦੇ ਹੋ ਸਾਰੇ ਪ੍ਰਾਇਮਰੀ ਸਕੂਲ ਦੇ ਅਗਲੇ ਪਾਸੇ। ਚਲੋ ਬਹੁਤ ਵਧੀਆ ਕੰਮ ਕਰ ਰਹੀ ਹੈ ਪੰਚਾਇਤ, ਚੰਗਾ ਕੰਮ ਹੈ। ਇਹ ਬਹੁਤ ਚਿਰ ਦਾ ਜਿਹੜਾ ਇੱਕ ਵਾਰੀ ਪਹਿਲਾਂ ਪੰਚਾਇਤ ਸੀ ਜਿਹੜੀ, ਉਹਨੇ ਵੀ ਸਾਫ਼ ਕਰਾਇਆ ਸੀ, ਜਿਹੜੀ ਸਰਦਾਰ ਸਵਰਾਜ ਸਿੰਘ ਢਿੱਲੋਂ ਜਿਹੜੀ ਪੰਚਾਇਤ ਬਣੀ ਸੀਗੀ, ਸਰਪੰਚ ਬਣੀ ਸੀ, ਉਹਨਾਂ ਨੇ ਵੀ ਸਾਫ਼ ਕਰਾਇਆ ਸੀਗਾ। ਪਰ ਫਿਰ ਵੀ ਜਦੋਂ ਜਿੰਨੇ ਤੱਕ ਜਗ੍ਹਾ ਨਹੀਂ ਕੋਈ ਬਣਾਈ ਜਾਂਦੀ ਕੂੜਾ ਕਰਕਟ ਸਿੱਟਣ ਨੂੰ, ਉਹਨਾਂ ਤੱਕ ਲੋਕ ਫਿਰ ਇੱਥੇ ਸਿੱਟਣ ਲੱਗ ਪੈਂਦੇ ਆ। ਤਾਂ ਕਰਕੇ ਫਿਰ ਜ਼ਿਆਦਾ ਇਹ ਜਿਹੜਾ ਇੱਥੇ ਮੁਸ਼ਕ ਮਾਰਨ ਲੱਗ ਜਾਂਦਾ, ਕਿਉਂਕਿ ਬੱਚੇ ਇੱਥੇ ਪੜ੍ਹਨ ਆਉਂਦੇ ਸਕੂਲ ਦੇ, ਹੋਰ ਹੀ ਅਫਸਰ ਲੰਘਦੇ ਟੱਪਦੇ ਆ, ਭੈੜਾ ਲੱਗਦਾ। ਬਾਜ਼ਾਰ ਦੀ ਮੇਨ ਰੋਡ ਹੈ ਜਿਹੜੀ ਪਿੰਡ ਨੂੰ ਜਾਂਦੀ ਹੈ।
ਆਪਣੇ ਮੈਂਬਰ ਸਾਹਿਬ ਆ ਗਏ ਅੱਠ ਨੰਬਰ ਵਾਲੇ ਵੀ ਚਾਹ ਲੈ ਕੇ।
ਹੂੰ ਇਹ ਸੇਠ ਸਾਹਿਬ ਵੀ ਆਉਂਦੇ ਆ, ਮੈਂਬਰ ਹੈ ਜੀ, ਪੰਚਾਇਤ ਮੈਂਬਰ।
ਉਹ ਵੱਡੇ ਵੱਡੇ ਪੱਤਰਕਾਰ ਆਏ ਫਿਰਦੇ ਆ।
ਫੋਟੋ ਚ ਆ, ਫੋਟੋ ਚ।
ਠੀਕ ਹੈ, ਇਹ ਮੈਂਬਰ ਸਾਹਿਬ ਬਹੁਤ ਵਧੀਆ ਕੰਮ ਕਰੀ ਜਾਂਦੇ ਆ। ਆ ਵੀ ਚਾਹ ਵੀ ਲਿਆਂਦੀ ਹੈ ਬਾਈਆਂ ਨੇ। ਨਹੀਂ, ਮੈਂ ਤਾਂ ਪੀ ਗਿਆ।
ਨਹੀਂ।
ਇਹਨਾਂ ਨੂੰ ਪਿਆ, ਮੈਂ ਤਾਂ ਪੀ ਕੇ ਆਇਆ।
ਪੀਓ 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 ਪੀਓ।
ਚਾਹ ਤਾਂ ਪੀਓ।
ਮੈਂ ਇਹਨਾਂ ਨੂੰ
ਫੜ ਗੁਰਜੀਤ ਯਾਰ।
ਭਰਿਆ ਸੀ ਬੰਦਾ।
ਨਹੀਂ ਨਹੀਂ, ਲਓ ਥੋੜੀ ਥੋੜੀ। ਐ ਨੂੰ ਪਰੇ ਨੂੰ ਕਰਦੇ, ਪਰੇ ਨੂੰ।